ਲੈ
ਪਾਤਾ ਹੁਣ ਬਾਬਾ।
ਹਾਏ ਨਾਥ ਆਇਆ ਈ। ਸੁਣਾ ਕੋਈ ਗੱਲਬਾਤ, ਸੁਣਾ ਕੋਈ।
ਇਹ ਤਾਂ ਯਾਰ ਨੱਥ ਬਾਹਲਾ ਵੜਦਾ ਤੁਰਿਆ ਜਾਂਦਾ ਵੇਖਾਂ ਨੂੰ
ਹੈਂ?
ਮੈਂ ਕਿਹਾ ਜੀ, ਆਪਣੇ ਆਪ ਤੁਸੀਂ ਸਰਦਾਰਾ, ਤੁਸੀਂ ਕਹੋਗੇ ਕਿ ਵਾਕਿਆ ਕੋਈ ਚੀਜ਼ ਜੋਗੀ ਨੇ ਪਾਈ ਏ।
ਯਾਰ ਹੈ।
ਕਾਕਾ ਕਿਤਾ ਨਾ ਪਾਈ ਜਦ ਪਾਤਾ।
ਇਹ ਕੋਈ ਆਮ ਸੁਰਮਾ ਨਹੀਂ ਤੁਹਾਡੇ ਪਾਇਆ ਅੱਖ 'ਚ।
ਨਾ ਪਵਾ ਜੋ ਓਏ।
ਪਾਤਾ ਹੁਣ ਤਾਂ।
ਐਵੇਂ ਤਾਂ ਸੁਰਮੇ ਜੋਗੀ ਕੋਲ ਹੋਰ ਵੀ ਪਏ ਨੇ, ਐਡੀ ਗੱਲ ਨਹੀਂ ਹੈਗੀ।
ਤੇ ਸਾਰਿਆਂ ਦੇ ਪਾ ਦੇਣੇ ਆ ਤੇ ਫਿਰ ਕਿ ਨਾ ਪਾਇਓ ਜੀ।
ਸਾਡੇ ਵੀ ਉਦਾਂ ਵੀ ਸੁਰਮੇ ਪਏ ਨੇ, ਪਰ ਇਹ ਅੱਖਾਂ ਨੂੰ ਜਗਮਗ ਹੀ ਕਰ ਦਿੰਦਾ ਹੈ।
ਅੰਧੇ ਹੋ ਗਏ।
ਇਹ ਤਾਂ ਇਹ ਕੋਈ ਡੇਲੀ ਵਾਲਾ ਨਹੀਂ।
ਓਏ ਰਬਾ ਲਿਆ ਕੇ ਤੇ ਕੱਪੜਾ ਕੋਈ।
ਬੱਲੇ।
ਹਾਏ, ਵਾਕਈ ਯਾਰ ਸਹੀ ਹੈਗਾ ਕੰਮ।
ਕੀ ਹਾਏ?
ਮੈਂ ਕਿਹਾ ਜੀ, ਦੋ ਮਿੰਟ ਨੂੰ ਤੁਸੀਂ ਖੁਦ ਕਹੋਗੇ ਵਾਕਿਆ ਯਾਰ ਨਾਥਾ ਇਹਦਾ ਚੰਨ ਨਹੀਂ ਚੰਨ। ਮੇਰੀ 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 ਬਾਹਠ ਸਾਲ ਦੀ ਜੋਗੀ ਦੀ ਉਮਰ ਹੈ, ਪੋਤੀਆਂ ਪੋਤਰੇ ਵਿਆਹ ਚੁੱਕਿਆ ਜੋਗੀ, ਤੇ ਸਾਡੇ ਚਸ਼ਮਾ ਨਹੀਂ ਵੀਰਾ ਲੱਗਦਾ।
ਚਾਨਣੀ ਕੀ ਹੈ ਤੇਰਾ ਡਿੱਪਰ? ਓਏ ਤੂੰ ਤਾਂ ਨੇਰੀਆਂ ਛੱਡ ਕੇ ਲਿਆ ਤੇ ਆ ਬਨੇਰੀਆਂ ਹੀ। ਉਹ ਚਸ਼ਮੇ ਤੋਂ ਮੈਂ ਲਵਾ ਦੇ ਤੂੰ।
ਨਹੀਂ, ਇੱਕ ਵਾਰੀ ਦਾ ਵੀਰੇ ਕੋਕੇ ਫਿੱਟ ਕਰ ਦਿੰਦਾ ਇਹਦਾ ਅੱਖਾਂ ਦੇ
ਤੇ ਮੈਂ ਹੋਰ ਵੀ ਕੋਕਿਆ।
ਅੱਖਾਂ ਨੂੰ ਤਾਂ ਫਿਰ ਮੈਂ ਕਿਹਾ ਪਾਣੀ ਬਣਾ ਕੇ ਨੇ ਜਾਲਾ ਬਾਹਰ ਮਾਰਨਾ ਹੈ।
ਬਸ ਫਿਰ। ਓਏ ਓਏ,
ਵੱਡੇ ਪਰ ਮਾਰ, ਬਸ ਇੰਨਾ ਹੀ ਲੱਗਣਾ ਜੇ ਜਿੰਨਾ ਕੁ ਲੱਗ ਗਿਆ।
ਮੈਂ ਡਿੱਪਰ ਤਾਂ ਵੱਜ ਗਏ। ਲਿਆ ਓਏ। ਏ
ਜੇ ਪਾਈ ਤਾਂ ਫਿਰ ਸਿਰੇ ਵਾਲੀ ਪਾਈ ਚੀਜ਼, ਫਿਰ ਮਾੜੀ ਕਿਉਂ ਪਾਉਣੀ? ਭਾਈ ਨੇ ਤਾਨਾ ਮਾਰਿਆ ਸੀ, ਕਹਿੰਦੇ ਨਾ ਤਾਂ ਉਹ ਪਾਉਂਦੇ ਨਹੀਂ ਸੁਰਮਾ ਨਾ
ਮਾਂ ਦਾ ਤੇਰਾ ਮਾਂ ਯਾਦ ਕਰਾਤੀ ਇਹ ਤਾਂ।
ਬ- ਇਹ ਆਪਣੇ ਆਪ ਤੁਸੀਂ ਦੋ ਮਿੰਟ ਤੋਂ ਬਾਅਦ ਕਹੋਗੇ ਵਾਕਿਆ ਯਾਰ ਨਾਥਾ ਨਹੀਂ ਤਾਂ ਵਧੀਆ ਹੋ ਗਿਆ।
ਇਹ ਤਾਂ ਰੋਜ਼ਾਨਾ ਪਾ ਜੇ ਪਾਉਣਾ ਹੋਵੇ ਤਾਂ ਅੱਖਾਂ 'ਚ ਪਾਣੀ ਮੰਗਾ ਯਾਰ।
ਸਾਲੇ ਮਰਨਾ ਕੁੜੀ ਆਵੇ ਦਾ ਪੁੱਤਾ ਹੁਣ।
ਹੈ
ਇਹ ਜਿਹੜਾ ਨਾ ਇਹ ਪਹਿਲੇ ਵਾਰੀ ਲੱਗਦਾ ਇਹਨਾਂ, ਇਹ ਹੌਲੀ ਹੌਲੀ ਜਿੱਦਾਂ ਜਿੱਦਾਂ ਅੱਖ ਸਾਫ਼ ਹੋਣੀ ਉਦੋਂ ਘਟਦਾ ਜਾਣਾ ਹੈ।
ਹੈ ਹਾਂ ਹਾਂ,
ਗੱਲ ਇਹ ਇਹ ਹੁੰਦੀ ਆ
ਵੀਡੀਓ ਕੋਲ ਪਾ ਦਿਓ ਕਿਸੇ ਦੇ ਉਹ ਤੋਂ।
ਕੁੜੀ ਆਈ ਕਿਆ ਕੋ ਤੂੰ ਕਿਧਰ ਆ?
ਨਾ ਯਾਰ।